ਇਹਦੇ ਕੌਂਸਲਰ ਬਣੇ ਨੂੰ ਕਿੰਨਾ ਟਾਈਮ ਹੋਇਆ ਘੱਟੋ ਘੱਟ ਕੌਂਸਲਰ ਕੌਂਸਲਰ ਨੂੰ ਕਿਹਾ ਕਿ ਤੁਸੀਂ ਗਲੀ ਬਣਾਉਂਦਾ ਵਾਅਦਾ ਪੂਰਾ ਕੀਤਾ ਸੀ ਕੌਂਸਲਰ ਕੀ ਕਹਿੰਦਾ ਆਮ ਆਦਮੀ ਪਾਰਟੀ ਦਾ ਕੌਂਸਲਰ ਕੀ ਕਹਿੰਦਾ ਕਿ ਜਿਹੜੇ ਖਾਲੀ ਪਲਾਟ ਪਏ ਐ ਇਹਨਾਂ ਦੇ ਚਾਰ ਦੀਵਾਰੀ ਕਰਾਓ ਪਹਿਲਾਂ ਫਿਰ ਅਸੀਂ ਗਲੀ ਬਣਾਵਾਂਗੇ ਨਹੀਂ ਹੁਣ ਅਸੀਂ ਹੁਣ ਅਸੀਂ ਵਾਰਡ ਨੰਬਰ 11 ਦੇ ਵਿੱਚ ਕੌਂਸਲਰ ਕਹਿੰਦਾ ਵੀ ਇਹ ਪਲਾਟ ਖਾਲੀ ਪਏ ਜਿਹੜੇ ਉਹ ਪੱਕੇ ਕਰਾਓ ਤੁਹਾਨੂੰ ਆਮ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਦੀ ਪਾਰਟੀ ਜੁਰਦਾਬਾਦ ਜੈਕਾਰ ਮੁਰਦਾਬਾਦ ਜੈਕਾਰ ਮੁਰਦਾਬਾਦ ਜੈਕਾਰ ਮੁਰਦਾਬਾਦ ਜੈ ਸਰਕਾਰ ਮੁਰਦਾਬਾਦ ਤੇ ਸਾਡੇ ਕਾਂਗੜੀ ਸਰਕਾਰ ਮੁਰਦਾਬਾਦ ਚੂਟੇ ਵਾਲੇ ਕੱਢੇ ਬਣ ਸਰਕਾਰ ਮੁਰਦਾਬਾਦ ਅੱਜ ਜਿਵੇਂ ਤੁਹਾਨੂੰ ਪਤਾ ਆਈਆ ਪੰਜਾਬ ਸਰਕਾਰ ਜਿਹੜੀ ਆ ਆਪਦੀ ਸਰਕਾਰ ਬਣੀ ਹੋਈ ਆ ਇਹਨੂੰ 3 ਸਾਲ ਪੂਰੇ ਹੋ ਗਏ ਨੇ ਇਹ ਜਿਹੜੀ ਸਰਕਾਰ ਆ ਝੂਠੇ ਵਾਦੇ ਕਰਕੇ ਸਰਕਾਰ ਬਣੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਭ੍ਰਿਸ਼ਟਾਚਾਰ ਦਾ ਕਿੰਨਾ ਬੋਲ ਵਾਲਾ ਭ੍ਰਿਸ਼ਟਾਚਾਰ ਕਈ ਗੁਣਾ ਅਕੈਲੀ ਸਰਕਾਰਾਂ ਨਾਲੋਂ ਵਧਿਆ ਇਹਨਾਂ ਨੇ ਵਾਦਾ ਕੀਤਾ ਸੀ ਵੀ ਔਰਤਾਂ ਵਾਸਤੇ ਅਸੀਂ 1000 ਰੁਪਏ ਮਹੀਨਾ ਜਿਹੜਾ ਹੈਗਾ ਦੇਾਂਗੇ ਪਰ 3 ਸਾਲ ਤੋਂ ਵਿਚਾਰੀਆਂ ਔਰਤਾਂ ਉਹ ਬੈਠਾ ਉਡੀਕ ਰਹੀਆਂ ਨੇ ਉਹਨਾਂ ਦਾ ਕਿਸ ਨੇ ਕੋਈ ਸਾਰ ਨਹੀਂ ਲਈ ਕਿਸੇ ਨੂੰ 1 ਰੁਪਿਆ ਅੱਜ ਤੱਕ ਨਹੀਂ ਦਿੱਤਾ ਉਸ ਤੋਂ ਇਲਾਵਾ ਜਿਹੜੇ ਰੇਤ ਮਾਫੀਆ ਇਹ ਤੁਹਾਨੂੰ ਪਤਾ ਵੀ ਇਹਦਾ ਕਿੰਨਾ ਜ਼ਿਆਦਾ ਪਿਛਲੇ ਦਿਨੀ ਆਪਣੇ ਮਹਿਰਵਾਰ ਇਲਾਕੇ ਦੇ ਵਿੱਚ ਵੀ ਤੁਸੀਂ ਦੇਖਿਆ ਕਿੰਨੇ بڑے ਰੋਸ ਧਰਨੇ ਹੋਏ ਨੇ ਰੇਤ ਮਾਫੀਆ ਕਿਸ ਹੱਦ ਤੱਕ ਵੱਧ ਚੁੱਕਾ ਹੈ ਵੀ ਇਹਦਾ ਸਾਰਿਆਂ ਦਾ ਗੱਲ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਹੈ ਝੂਠੇ ਵਾਅਦੇ ਕਰਕੇ ਬਣੀ ਇਹਨਾਂ ਨੇ ਆਪਣੇ ਜੋ ਮੈਨੀਫੈਸਟੋ ਵਿੱਚ ਦਿੱਤਾ ਸੀ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਇਸ ਲਈ ਇਹ ਭਾਰਤੀ ਜਨਤਾ ਪਾਰਟੀ ਬਲ ਅੱਜ ਹਰੇਕ ਮੰਡਲ ਦੇ ਵਿੱਚ ਜਿਹੜਾ ਹੈਗਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਹ ਸੁੱਤੀ ਬਈ ਸਰਕਾਰ ਨੂੰ ਜਗਾਇਆ ਜਾ ਰਿਹਾ ਵੀ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਨੂੰ ਤੁਰੰਤ ਪੂਰੇ ਕਰਨ ਇਹ ਸਾਰੇ ਮੰਡਲਾਂ 'ਚ ਰੋਸ ਪ੍ਰਦਰਸ਼ਨ ਕੀਤੇ ਜਾ ਰਿਹਾ ਹੈ ਇਹਨਾਂ ਦੀਆਂ ਅੱਖਾਂ ਖਿਲਾਉਣ ਲਈ ਆਏ ਰੋਸ ਪ੍ਰਦਰਸ਼ਨ ਹੈ ਕਿ ਅਸੀਂ ਕਿਸੇ ਪਬਲਿਕ ਨੂੰ ਪਰੇਸ਼ਾਨ ਕਰਨ ਲਈ ਨਹੀਂ ਆਏ ਸਿਰਫ ਸਿਰੇ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਪ੍ਰਦਰਸ਼ਨ ਕਰ ਰਹੇ ਹਾਂ ਜਿਹੜੀ ਪੰਜਾਬ ਸਰਕਾਰ 3 ਸਾਲਾਂ ਤੋਂ 3 ਮਹੀਨੇ ਦੇ ਅੰਦਰ ਨਸ਼ਾ ਖਤਮ ਕਰਨ ਦੀ ਗੱਲ ਕਹਿ ਰਹੀ ਸੀ ਅੱਜ 3 ਸਾਲਾਂ ਬਾਅਦ ਕੁਝ ਜਿਹੜੇ ਪੁਰਾਣੇ ਬੰਦੇ ਜਿਹੜੇ ਹੈਗੇ ਇਸ ਕਾਰੋਬਾਰ ਥੇ ਲਿਪਟੇ ਨੇ ਹੈ ਜਾਂ ਜੇ ਇਹਦੇ ਖਾਂਦੇ ਨੇ ਪੀਂਦੇ ਨੇ ਉਹਨਾਂ ਨੂੰ ਵੀ ਫੜ ਕੇ ਅੰਦਰ ਦੇ ਕੇ ਆਪਣੀ ਵਾਵਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਦ ਕਿ ਇਹ ਸਾਰੇ ਪਬਲਿਕ ਜਾਣਦੀ ਆ ਵੀ ਕਿੰਨੇ ਕਿ ਇਹਨਾਂ ਨੇ ਜਿਹੜੇ ਆ ਮਾਫੀਆ ਫੜੇ ਨੇ ਹਾਂਜੀ ਹਾਂ ਵੀ ਰਏ ਜਾ ਰਹੇ ਨੇ ਜਿਹੜੇ ਮਕਾਨ ਟਾਏ ਜਾ ਰਹੇ ਇਹ ਸਿਰਫ ਚਨੰਦਾ ਲੋਕਾਂ ਦੇ ਸਿਰਫ ਜਿਹੜੀ ਆ ਵਿਰੋਧੀ ਭਾਸ਼ਾ ਨਾਲ ਸੇਕੀਤੇ ਜਾ ਰਹੇ ਨੇ ਇਹ ਜੇ ਬਹੁਤ ਠੱਟ ਸਚਾਈ ਹੈ ਜੇ ਦੇਖੋਗੇ ਤਾਂ ਸਿਰਫ ਸਿਰ ਉਹ ਮਕਾਨ ਟਾਏ ਜਾ ਰਹੇ ਨੇ ਜਿਹੜੇ ਇਲੀਗਲ ਤੌਰ ਤੇ ਬਣੇ ਹੋਏ ਨੇ ਤੇ ਇਲੀਗਲ ਤੌਰ ਤੇ ਬਣੇ ਮਕਾਨਾਂ ਨੂੰ ਤਾਂ ਸਭ ਨਾਲ ਪਹਿਲਾਂ ਬੰਨ ਹੀ ਕਿਉਂ ਦਿੱਤਾ ਗਿਆ ਆ ਆਮਾਈ ਪਾੜੇ ਦਾਵਾਵਾ ਕੀ ਮਤਲਬ ਹੈ ਕਿ ਇਹ ਪਹਿਲਾਂ ਜਿਹੜਾ ਬਿਲਕੁਲ ਮੁਫਤ ਤੇ ਜਾ ਰਹੇ ਦਰਫਾਸ਼ੀ ਪਹਿਲੇ ਪ੍ਰਕਾਰ ਨਹੀਂ ਜਿਹੜਾ ਪਬਲਿਕ ਦੇ ਉੱਤੇ ਜਿਹੜਾ ਬੋਝ ਪਾਇਆ ਜਾ ਰਿਹਾ ਇਹ 5 ਜਿਹੜੀ ਹੈ ਨਾ ਬਿਲੀ ਮੁਫਤ ਦਿੱਤੀ ਜਾ ਰਹੀ ਸੀਗੀ ਇਹ ਜਿਹੜੀ ਕੁਛ ਜਿਹੜੇ ਗਰੀਬ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਉਹ ਬਿਲਕੁਲ ਠੀਕ ਆ ਪਰ ਇਹਦਾ ਲੋਡ ਹੈ ਜਿਹੜਾ ਇਹਦਾ ਵਜਨ ਇਹ ਆਮ ਪਬਲਿਕ ਦੇ ਉੱਤੇ ਪਾਇਆ ਜਾ ਰਿਹਾ ਹੈ ਅੰਡਸਟਰੀ ਨੂੰ 5 ਰੁਪਏ ਜਿਹੜੀ ਹੈ ਜਿਹੜੀ ਬਿਜਲੀ ਦੇਣ ਦੀ ਯੂਨਟ ਦੇਣ ਦੀ ਗੱਲ ਕੀਤੀ ਗਈ ਸੀ ਉਹ 3 ਸਾਲਾਂ ਅਜੇ ਤੱਕ ਤਾਂ ਪੂਰੀ ਨਹੀਂ ਹੋਈ ਜਿਸ ਤਰ੍ਹਾਂ ਦਾ ਇਹਨਾਂ ਦਾ ਹੁਣ ਤਾਂ 3 ਸਾਲ ਦਾ ਪੀਰੀਅਡ ਹੈ ਉਹਦੇ ਚ ਤਾਂ ਲੱਗਦਾ ਪੰਜਾਬ ਬਿਹਾਲ ਹੋ ਗਿਆ ਜਿੱਦਾਂ ਹੋਇਆ ਇਹ ਹੋਰ ਵੀ ਜ਼ਿਆਦਾ ਬਤਰ ਹੋ ਜਾਊਗਾ ਇਹ ਆਉਣ ਵਾਲੇ ਜਿਹੜੀਆਂ ਸਰਕਾਰਾਂ ਨੂੰ 10 ਸਾਲ ਦੀ ਭਰਵਾਈ ਦੀ ਹੋ ਸਕਦੀ ਹੈ ਤੁਸੀਂ ਇਹ ਦੇਖੋ ਜੀ ਜਿਹੜੇ ਝੂਠ ਦਾ ਝੂਠ ਦਾ ਸਾਰਾ ਲੈ ਕੇ ਬਣੀ ਹੋਈ ਇਹ ਆਮ ਆਦਮੀ ਪਾਰਟੀ ਜਿਹੜਾ ਜਿਹੜਾ ਡੱਬਾ ਗਲ ਹੋ ਚੁੱਕਿਆ ਹੈਗਾ ਤੇ ਤੁਸੀਂ ਇਹ ਦੇਖੋਗੇ ਜਿਵੇਂ ਇਹਨਾਂ ਨੇ ਨੌਜਵਾਨੀ ਦੇ ਨਾਲ ਕਿਸਾਨੀ ਦਾ ਕਿਸਾਨ ਜਿਹੜਾ ਕਹਨ ਕੀਤਾ ਹੈਗਾ ਪੰਜਾਬ ਦਾ ਜਿਹੜਾ ਕੀ ਬੇੜਾ ਗਰਕ ਹੋ ਚੁੱਕਿਆ ਆਪਾਂ ਆਪਣੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ ਬੱਚੇ ਆਪਣੇ ਪਲੇ ਗਰਾਊਂਡਾਂ ਦੇ ਵਿੱਚ ਸੇਫ ਨਹੀਂ ਹੈਗੇ ਵੀ ਮੰਤਰੀ ਇਹਨਾਂ ਦੇ ਆ ਕੇ ਉਦਘਾਟਨ ਕਰਦੇ ਹੋਣਾਂ ਨਾਮ ਵੰਡਦੇ ਹੋਣ ਤੇ ਅੱਧੇ ਘੰਟੇ ਬਾਅਦ ਉਸੇ ਪਾਰਕ ਦੇ ਵਿੱਚ ਆ ਕੇ ਬੱਚੇ ਨੂੰ 10 ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ ਇਹ ਤੋਂ ਵੱਡੀ ਹੋਰ ਨਲਾਕੀ ਇਸ ਸਰਕਾਰ ਦੀ ਹੋਰ ਕੀ ਹੋਏਗੀ ਇਸ ਕਰਕੇ ਜਿਹੜੇ ਕਿ 3 ਸਾਲਾਂ ਚ ਜਿਹੜੇ ਇਹਨਾਂ ਨੇ ਰੰਗ ਲਾਤੇ ਜਾਂ ਪੰਜਾਬ ਦਾ ਬੇੜਾਗਰਕ ਕਰਤਾ ਉਹ 2 ਸਾਲਾਂ ਦੇ ਵਿੱਚ 2 ਸਾਲ ਵੀ ਨਹੀਂ ਰਹਿ ਗਏ ਹੁੰਦਾ 1.5 ਸਾਲ ਦਾ ਟਾਈਮ ਰਹਿ ਗਿਆ ਔਰ ਇਹ ਜਿਹੜੀ ਬੋਖਲਾਈ ਹੋਈ ਸਰਕਾਰ ਹੈ ਕਿ ਜਲਦੀ ਆਪਣੀ ਜਾਨ ਛੁੱਟੂਗੀ ਔਰ ਲੋਕਾਂ ਨੂੰ ਬੜਾ ਵੱਡਾ ਇੱਕ ਤਜਰਬਾ ਦੇਖੋ ਨੂੰ ਮਿਲ ਗਿਆ ਵੀ ਜਿਹੜਾ ਇਹ ਬਦਲਾਅ ਬਦਲਾਅ ਦਾ ਇਹਨਾਂ ਨੇ ਇੱਕ ਮਖੋਟਾ ਪਾਇਆ ਹੋਇਆ ਸੀ ਜਿਵੇਂ ਕਿ ਸੀਰ ਭੱਗਤ ਸਿੰਘ ਦੇ ਨਾਮ ਨੂੰ ਇਹਨਾਂ ਨੇ ਵਰਤ ਕੇ ਜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਦਾ ਖਿਲਵਾੜ ਕਰਕੇ ਇਹਨਾਂ ਨੇ ਸੱਤਾ ਹਾਸਲ ਕੀਤੀ ਸੀਗੀ ਔਰ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ ਵੀ ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਹੈਗਾ ਜਿਨ੍ਹਾਂ ਨੂੰ ਕਦੀ ਕੌਂਸਲਰਾਂ ਦੀਆਂ ਟਿਕਟਾਂ ਨਹੀਂ ਸੀ ਮਿਲੀਆਂ ਉਹਨਾਂ ਲੋਕਾਂ ਨੂੰ ਇਹਨਾਂ ਨੇ ਐਮਐਲਏ ਦੀ ਟਿਕਟ ਬਣਾ ਕੇ ਇੱਕ ਹਿਊਮਰ ਜਿਹੜੀ ਖੜੀ ਕਰ ਦਿੱਤੀ ਸੀਗੀ ਅੱਜ ਉਹਦੇ ਮੱਦੇ ਨਜ਼ਰ ਆਪਣਾ ਦੇਖਿਆ ਜਾ ਰਿਹਾ ਕਿ ਪੰਜਾਬ ਦਾ ਬੇੜਾ ਗਰਗ ਹੋ ਚੁੱਕਿਆ ਹੈ ਬੀਬੀਆਂ ਪੈਣਾ ਸੇਫ ਨਹੀਂ ਹੈਗੀਆਂ ਬੱਚੇ ਸੇਫ ਨਹੀਂ ਹੈਗੇ ਬਾਹਰ ਸੇਫ ਨਹੀਂ ਹੈਗਾ ਇਹ 1.5 ਸਾਲ ਦਾ ਟਾਈਮ ਸਮਾਂ ਜਿਹੜਾ ਰਹਿ ਗਿਆ ਵੀ ਆਪਾਂ ਔਖੇ ਹੋ ਕੇ ਕੱਢ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਪਾਂ ਪੰਜਾਬ ਦੇ ਵਿੱਚ ਬਣਾਵਾਂਗੇ ਤੇ ਆਪਣੇ ਬੱਚਿਆਂ ਦਾ ਭਵਿੱਖ ਤੇ ਆਪਣੇ ਵਪਾਰ ਨੂੰ ਬਚਾਵਾਂਗੇ ਜੀ ਧੰਨਵਾਦ ਜੀ ਦੇਖਿਆ ਪੰਜਾਬ ਦੇ ਵਿੱਚ ਹੋਇਆ ਫਾਇਦੇ ਵਿੱਚ ਇਹ ਪਾਰਟੀ ਆਏਗੀ ਬਿਲਕੁਲ ਆਉਗੀ ਜੀ ਕਿਉਂਕਿ ਜਿੱਦਾਂ ਦੀਆਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੇ ਜਿਵੇਂ ਕਿ ਦਿੱਲੀ ਦੇ ਵਿੱਚ 2500 ਰੁਪਏ ਦਾ ਜੇ ਭੈਣਾਂ ਨੂੰ ਐਲਾਨ ਕੀਤਾ ਸੀਗਾ ਤੇ ਉਹ ਸਾਰਾ ਕੁਝ ਪਾਸ ਹੋ ਗਿਆ ਉਹ ਇੱਕ ਵਧੀਆ ਤੇ ਸੋਜਵਾਨ ਲੀਡਰ ਦੀ ਪੰਜਾਬ ਨੂੰ ਸ਼ੁਰੂ ਤੋਂ ਹੀ ਭਾਲ ਹੈਗੀ ਹੈ ਜਿਹੜਾ ਕਿ ਪੰਜਾਬ ਸ਼ੁਰੂ ਤੋਂ ਹੀ ਇਸ ਕਰਕੇ ਵਾਂਝਾ ਰਿਹਾ ਹੈਗਾ ਤੇ ਆਉਣ ਵਾਲਾ ਜਿਹੜਾ ਭਵਿੱਖ ਹੈ 2027 ਦੇ ਵਿੱਚ ਵਾਹਿਗੁਰੂ ਕਿਰਪਾ ਕਰੇ ਬੜਾ ਸੁਨਹਿਰੀ ਭਵਿੱਖ ਆਊਗਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਵਾਂਗੇ ਤੇ ਉਹਨਾਂ ਬੰਦਿਆਂ ਨੂੰ ਟਿਕਟਾਂ ਮਿਲਣਗੀਆਂ ਜਿਹੜੀਆਂ ਕਿ ਜਮੀਨੀ ਸਤਰ ਤੇ ਲੋਕਾਂ ਦੇ ਵਿੱਚ ਵਿਚਰਦੇ ਨੇ ਔਰ ਲੋਕਾਂ ਦੀਆਂ ਪ੍ਰੋਬਲਮਾਂ ਨੂੰ ਸਮਝਦੇ ਨੇ ਅੱਜ ਆਪ ਸਰਕਾਰ ਕੇ 3 ਸਾਲ ਪੂਰਾ ਹੋ ਗਏ ਹਨ ਤਾਂ ਇਸ ਕੇ ਵਿਸ਼ੇ ਮੈਂ ਹਮਨੇ ਸਾਰੇ ਸ਼ਲੋਕਨ ਕੋ ਜੋ ਹੈ ਸਾਰੇ ਵਾਦੋ ਕੋ ਦੇਖਾ ਗਿਆ ਇਹਨਾਂ ਨੇ ਕਿਨੇ ਕਿਨੇ ਵਾਦੇ ਕੀਤੇ तो किने इन्होंने पूरा किया आज तीन साल हो गया तीन साल में पंजाब का क्या हाल हो गया कि किसी को बताने की जरूरत नहीं है हर स्तर पर दिख रहा एक चाहे नशाखोरी का देख लीजिए चाहे आप लॉ एंड ऑर्डर का देख लीजिए मैटर कि अभी वहाँ पे एक अभी मुद्दा दो दिन पहले का ही मुद्दा है जो एक खेल ग्राउंड में वहाँ पे कैबिनेट मिनिस्टर मौजूद हैं और वहाँ पे सुद्घाटन होता है और उसके बाद जो है दस ही मिनट के बाद एक बच्चे की गोली मार के हत्या कर जाती है इससे बड़ा इस ਦੇਸ਼ ਕੀ ਇਸ ਸਰਕਾਰ ਕੀ ਵਿਡੰਬਨਾ ਕਿਹਾ ਜਾ ਸਕਦਾ ਹੈ ਵਿੱਚ ਬੀਜੇਪੀ ਸਰਕਾਰ ਆਈ ਨੂੰ ਹਜੇ 3 ਦਿਨ ਪੂਰੇ ਨਹੀਂ ਹੋਏ ਸੀ ਤੇ ਆ ਤੀਸੀ ਜੀ ਦਿਨੋ ਦਿਨ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਐ ਕਿ ਬੀਜੇਪੀ ਸਰਕਾਰ ਵਾਅਦੇ ਪੂਰੇ ਨਹੀਂ ਕਰ ਰਹੀ 2500 ਰੁਪਏ ਮੈਲਾਵਾਂ ਨੂੰ ਨਹੀਂ ਦੇ ਰਹੀ ਇੱਥੇ ਪੰਜਾਬ ਦੇ ਵਿੱਚ 3 ਸਾਲ ਹੋ ਗਏ ਆਮ ਆਦੀ ਪਾਰਟੀ ਸਰਕਾਰ ਬਣੀ ਨੂੰ ਮੈਲਾਵਾਂ ਨੂੰ ਜਿਹੜੀ ਗਾਰੰਟੀ ਪੈਸੇ ਦੇਣ ਦਾ ਵਾਅਦਾ ਕੀਤਾ ਗਿਆ ਸੀ 1000 ਰੁਪਏ ਉਹ ਨਹੀਂ ਆ ਰਹੇ ਇਹਨਾਂ ਵਾਸਤੇ ਉਹਨਾਂ ਦਾ ਕੀ ਕਹਿਣਾ ਹੈ ਇੱਥੇ 3 ਸਾਲ ਹੋ ਗਏ ਉਹ ਤੇ 3 ਦਿਨ ਨਹੀਂ ਹੋਏ ਸੀ ਅਜੇ ਸ਼ਬਦ ਗ੍ਰਹਿਣ ਵੀ ਨਹੀਂ ਕੀਤੀ ਸੀ ਬੀਜੇਪੀ ਸਰਕਾਰ ਨੇ ਫੇਰ ਵੀ ਉਹਨਾਂ ਦੇ ਦਿਨੋ ਦਿਨ ਦਿਨ ਦੇ ਵਿੱਚ 10 ਪ੍ਰੈਸ ਕਾਨਫਰੰਸਾਂ ਹੁੰਦੀਆਂ ਸੀ ਕਿ ਵਾਅਦੇ ਪੂਰੇ ਨਹੀਂ ਕਰ ਰਹੀ ਹੈ ਵਾਅਦੇ ਪੂਰੇ ਨਹੀਂ ਕਰ ਰਹੀ ਹੈ ਉਹਨਾਂ ਕੋਲ ਬਸ ਇਹੀ ਰਹਿ ਗਿਆ ਹੁਣ ਕਿ ਬੀਜੇਪੀ ਸਰਕਾਰ ਨੂੰ ਕਿੱਦਾਂ ਨਾ ਕਿੱਦਾਂ ਕਰਕੇ ਇਹਨਾਂ ਦੇ ਜਿਹੜੇ ਅੱਛੇ ਕੰਮ ਕੀਤੇ ਗਏ ਉਹਨਾਂ ਨੂੰ ਲੁਕੋਇਆ ਜਾਵੇ ਉਹ ਧਰਨੇ ਦੇ ਰਹੇ ਆ ਹੋਰ ਕਰੇ ਝੂਠੇ ਧਰਨੇ ਦੇ ਕੇ ਝੂਠੇ ਧਰਨੇ ਦੇ ਕੇ ਬੀਜੇਪੀ ਸਰਕਾਰ ਜੋ ਚੰਗੇ ਕੰਮ ਕਰ ਰਹੀ ਹੈ ਉਹਨਾਂ ਨੂੰ ਲੁਕੋਇਆ ਜਾਵੇ ਇੱਥੇ 3 ਸਾਲ ਹੋ ਗਏ ਕੋਈ ਵਾਅਦੇ ਪੂਰੇ ਨਹੀਂ ਕੀਤੇ ਉਦੋਂ 3 ਦਿਨਾਂ ਬਾਅਦ ਹੀ ਉਹ ਪ੍ਰੈਸ ਕਾਨਫਰੰਸ ਕਰਨ ਲੱਗੇ ਧਰਨੇ ਦੇਣ ਲੱਗੇ ਕਿ ਆਹ ਨਹੀਂ ਕੀਤਾ ਉਹ ਨਹੀਂ ਕੀਤਾ ਤੇ 3 ਸਾਲ ਹੋ ਗਏ ਇੱਥੇ ਕਰੋ ਨਾ ਵਾਅਦੇ ਪੂਰੇ ਘਰ ਘਰ ਸਰਕਾਰੀ ਨੌਕਰ ਪਹੁੰਚੂਗਾ ਘਰ ਘਰ ਜਾ ਕੇ ਕੰਮ ਕਰੂਗਾ 2 ਮਹੀਨੇ ਹੋ ਗਏ ਮੈਨੂੰ ਬਿਜਲੀ ਦਾ ਮੀਟਰ ਅਪਲਾਈ ਕੀਤਾ ਨੂੰ ਅਜੇ ਤੱਕ ਤਾਂ ਉਹਦੀ ਪਰਚੀ ਮਿਲੀ ਨਹੀਂ ਮੈਨੂੰ ਨੰਬਰ ਮਿਲਿਆ ਨਹੀਂਗਾ ਤੇ ਨਾਲੇ ਕਹਿੰਦੇ ਇੱਥੇ ਇੱਥੇ ਕਾਉਂਸਲਰ ਬਣੇ ਨੂੰ ਕਿੰਨਾ ਟਾਈਮ ਹੋਇਆ ਘੱਟੋ ਘੱਟ ਕਾਉਂਸਲਰ ਕਾਉਂਸਲਰ ਨੂੰ ਕਿਹਾ ਕਿ ਤੁਸੀਂ ਗਲੀ ਬਣਾਉਂਦਾ ਵਾਅਦਾ ਪੂਰਾ ਕੀਤਾ ਸੀ ਕਾਉਂਸਲਰ ਕੀ ਕਹਿੰ ਆਮ ਆਦਮੀ ਪਾਰਟੀ ਦਾ ਕੌਂਸਲਰ ਕੀ ਕਹਿੰਦਾ ਜਿਹੜੇ ਖਾਲੀ ਪਲਾਟ ਪਏ ਆ ਇਹਨਾਂ ਦੇ ਚਾਰ ਦਿਵਾਰੀ ਕਰਾਓ ਪਹਿਲਾਂ ਫਿਰ ਅਸੀਂ ਗਲੀ ਬਣਾਵਾਂਗੇ ਨਹੀਂ ਹੁਣ ਅਸੀਂ ਹੁਣ ਅਸੀਂ ਵਾਰਡ ਨੰਬਰ 11 ਦੇ ਵਿੱਚ ਕੌਂਸਲਰ ਕਹਿੰਦਾ ਵੀ ਇਹ ਪਲਾਟ ਖਾਲੀ ਪਏ ਜਿਹੜੇ ਉਹ ਪੱਕੇ ਕਰਾਓ ਹੁਣ ਉਹ ਪੱਕੇ ਕਰਾਈਏ ਅਸੀਂ ਫਿਰ ਗਲੀ ਨਾ ਬਣਵਾ ਲਈਏ ਫਿਰ ਆਹਦੇ ਕਰਦੇ ਆਹ ਤੁਹਾਡੇ ਪੈਸੇ ਲਾ ਕੇ ਗਲੀ ਬਣਵਾ ਲੈਂਦੇ ਆ ਆਹਦੇ ਵਾਸਤੇ ਵੋਟ ਪਾਈ ਸੀ ਇਹੀ ਮੇਰਾ ਇਹੀ ਕਹਿਣਾ ਆਮ ਆਦਮੀ ਪਾਰਟੀ ਸਰਕਾਰ ਕੁਝ ਨਹੀਂ ਕਰ ਰਹੀ ਹੈ ਇਹ ਜੁਮਲੇਬਾਜੀ ਆ ਝੂਟੇ ਦਿਖਾ ਰਹੀ ਆ ਬਸ ਇੱਕ ਦੋ ਜਗ੍ਹਾ ਜਾ ਕੇ ਫੋਟੋਆਂ ਖਿਚਾ ਲੀਆਂ ਫੋਟੋਆਂ ਤੋਂ ਬਾਅਦ ਉਹ ਕੋਈ ਟਾਂ ਵੀ ਨਾਲ ਲੈ ਜਾਂਦੇ ਆ ਉਹ ਜੀ ਛੱਡੋ ਤੁਸੀਂ ਇਹਨੂੰ ਸਰਕਾਰ ਕਹੀ ਜਾਂਨੇ ਇਹ ਤਾਂ ਲੋਕਾਂ ਦੇ ਵੱਲੋਂ ਨਿਕਾਰੀ ਵੀ ਸਰਕਾਰ ਆ ਜੀ ਇਹ ਕੋਈ ਹੁਣ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਹੈਗੀ ਜਿਹੜੇ ਲੋਕਾਂ ਦੇ ਨਾਲੇ ਖਰੇ ਨਹੀਂ ਉਤਰ ਸਕਿਆ ਆਪਣੇ ਵਾਅਦਿਆਂ ਉੱਪਰ ਜੀ ਉਹ ਪੰਜਾਬ ਦੀ ਲੋਕਾਂ ਦੀ ਕਿੱਥੋਂ ਸਰਕਾਰ ਆ ਇਹ ਤਾਂ ਹੁਣ ਇਹ ਤਾਂ ਆਪਣੀ ਸਰਕਾਰ ਹੈ ਜੀ ਇਹਨਾਂ ਦੀ ਜਿਹੜੇ ਆਪ ਚਲਾਉਣ ਲੱਗੇ ਨੇ ਇਹਨਾਂ ਨੇ ਤਾਂ ਕੋਈ ਵਾਦਾ ਵੀ ਜੀ ਪੂਰਾ ਕੀਤਾ ਤੁਸੀਂ ਰੇਤ ਮਾਫੀਆ ਦੇਖ ਲਓ ਆਹ ਟਰੱਕ ਦੇਖ ਲਓ ਰੋਡ ਦੇ ਉੱਤੇ ਹੁਣ ਆਹ 10-10 ਮਿੰਟਾਂ ਬਾਅਦ ਟਰੱਕ ਨਿਕਲਣਗੇ ਜੀ ਰੇਤਾਂ ਹੀ ਪਾਉਂਦੇ ਜਾਂਦੇ ਆ ਜੀ ਲੋਕਾਂ ਦੀ ਅੱਖਾਂ ਦੇ ਵਿੱਚ ਕੋਈ ਰੇਤ ਦੇ ਉੱਤੇ ਪਾਉਂਦੀ ਨਹੀਂ ਹੈਗੀ ਤੇ ਦੂਜੀ ਗੱਲ ਨਸ਼ਿਆਂ ਦੀ ਆ ਆ ਨਸ਼ਾ ਦਾ ਹੁਣ ਜਾਗ ਗਿਆ ਇਹ ਆਹ ਛੋਟੀਆਂ-ਛੋਟੀਆਂ ਮੱਛੀਆਂ ਦੇ ਘਰ ਟਾਉਣ ਲੱਗੇ ਆਹ بڑے-ਬڑے ਮગર ਮੱਛਰ ਨੂੰ ਕੋਈ ਹੱਥੇ ਨਹੀਂ ਪਾਉਂਦਾ ਹੈਗਾ ਛੋੜੀਆਂ-ੋੜੀਆਂ ਮੱਛੀਆਂ ਦੇ ਨਾਲ ਖਤਮ ਨਹੀਂ ਹੋਣਾ ਇਹ ਤਾਂ ਜਿਹੜੇ بڑے ਸਦਾਗਰ ਨੇ ਨਸ਼ੇ ਦੇ ਉਹਨਾਂ ਦੀਆਂ ਕੋਠੀਆਂ ਢਾਉਣ ਉਹਨਾਂ ਦੇ ਮਹਿਲ ਢਾਉਣ ਦੀ ਜਾ ਕੇ ਆ ਜਿਹੜੇ ਚਾਰ ਕਮਰੇ ਤਿੰਨ ਬਣੇ ਆ ਪਤਾ ਨਹੀਂ ਦੋ ਬਣੇ ਉਹਨਾਂ ਦੇ ਘਰ ਘਾ ਕੇ ਰੱਖਦੇ ਸਾਰਿਆਂ ਦੇ ਇਹਨਾਂ ਨਿਕੰਮੀ ਸਰਕਾਰ ਆ ਜੀ ਪੰਜਾਬ ਦੇ ਲੋਕਾਂ ਨੇ ਬਿਲਕੁਲ ਨਕਾਰ ਦਿੱਤੀ ਆ ਸਰਕਾਰ ਇਹ ਇਹ ਤਾਂ ਦੁਬਾਰਾ ਬਣਨੀ ਨਹੀਂ ਹੈਗੀ ਉਹ ਜਿੱਥੋਂ ਤੁਸੀਂ ਮਰਜ਼ੀ ਬੋਲ ਸਕਦੇ ਹੋ ਜਿਹੜੇ ਮਰਜ਼ੀ ਪੰਜਾਬ ਦੇ ਲੋਕਾਂ ਨਾਲ ਗੱਲ ਕਰਕੇ ਦੇਖ ਸਕਦੇ ਹੋ ਸਰ ਇਹ ਪੰਜਾਬ ਦੇ ਬਾਰਡਰਾਂ ਤੇ ਜਿਹੜੇ ਨਸ਼ੀਲੇ ਪਦਾਰਥ ਆ ਰਹੇ ਆ ਉਹਨਾਂ ਨੂੰ ਨਹੀਂ ਰੋਕ ਪਾਰੇ ਤੇ ਕੱਲ ਨੂੰ ਕੋਈ ਆਰ ਡੀ ਐਕਸ ਲੈ ਕੇ ਆ ਗਿਆ ਕੋਈ ਬੰਬ ਪਰੂਦ ਲੈ ਕੇ ਆ ਗਿਆ ਪੰਜਾਬ ਕਿੱਥੇ ਸੇਫ ਹੈਗਾ ਕੌਣ ਰੋਕ ਲੂਗਾ ਇਨਾਂ ਕੋਲ ਨਸ਼ੀਲੇ ਪਦਾਰਥ ਜਿਹੜੇ ਬਾਰਡਰਾਂ ਤੇ ਨਹੀਂ ਰੋਕੇ ਜਾ ਰਹੇ ਸਭ ਤੋਂ ਪਹਿਲਾਂ ਮੇਨ ਸਿਕਿਉਰਿਟੀ ਬਾਰਡਰਾਂ ਦੀ ਕਰੋ ਇਨਾਂ ਨੂੰ ਫੜੋ ਬੇਰੋਜ਼ਗਾਰ ਜਿਹੜੇ ਇੰਨੇ ਪੈਦਾ ਕਰਦੇ ਉਹ ਕਿਹੜੇ ਨ ਕਿਹੜੇ ਪਾਸੇ ਤਾਂ ਜਾਣ ਗਈ ਉਹਨਾਂ ਦੇ ਤੁਸੀਂ ਘਰ ਟਾ ਰਹੇ ਹੋ ਇੱਕ ਬੰਦੇ ਨੂੰ ਫੜ ਲੈਣਾਂ ਦੇ ਵੱਡੇ ਮਗਰਮਚ ਕਿੱਥੇ ਐ ਉਹਨਾਂ ਨੂੰ ਫੜੋ ਉਹਨਾਂ ਦੇ ਚਲਾਨ ਕਰੋ ਉਹਨਾਂ ਨੂੰ ਫੜੋ ਕਿੱਥੋਂ ਲੈ ਕੇ ਆ ਰਹੇ ਆ ਬਾਰਡਰ ਤੋਂ ਪਾਰ ਵੀ ਜਿਹੜੇ ਲਿੰਕ ਆ ਉਹਨਾਂ ਨੂੰ ਵੀ ਪੜੋ ਜੇ ਤੁਹਾਡੇ ਕੋਲੋਂ ਨਹੀਂ ਹੋ ਰਿਹਾ ਤੇ ਅਸੀਂ ਤੁਹਾਡੀ ਹੈਲਪ ਕਰ ਦਿੰਦੇ ਆ ਬਿਨਾਂ ਦੇ ਲੋਕ ਸਾਰੇ ਤੁਹਾਡੇ ਨਾਲ ਨਾਲ ਪੰਜਾਬ ਦੇ ਨਾਲ ਦੇ ਲੋਕ ਸਾਰੇ ਇਹ ਜਿਹੇ ਨਸ਼ੇ ਦੇ ਖਿਲਾਫ ਨੇ ਨਸ਼ੇ ਨੂੰ ਬੰਦ ਕਰਨ ਪੰਜਾਬ ਦੇ ਲੋਕ ਸਾਰੇ ਨਾਲ ਨੇ ਜਦੋਂ ਵੱਡੇ ਵੱਡੇ ਮੱਛਾਂ ਨੂੰ ਹੱਥ ਪਾਉਣਗੇ ਜਾ ਕੇ ਤਾਂ ਸਾਰੇ ਪੰਜਾਬ ਦੇ ਲੋਕ ਇਹਨਾਂ ਦੇ ਨਾਲ ਖੜ੍ਹਣਗੇ ਭਾਜੀ ਚਿੱਟਾ ਇੱਕ ਰੰਗ ਸੀਗਾ ਜਿਹੜਾ ਅੱਜ ਕੱਲ ਨਸ਼ਾ ਹੋ ਚੁੱਕਿਆ ਵਾ ਠੀਕ ਆ ਪੰਜਾਬ ਪੁਲਿਸ ਵੀ ਕਿ ਚਲਾਨ ਪੁਲਿਸ ਹੋ ਚੁੱਕੀ ਆ ਇਹਨਾਂ ਨੇ ਗਰੀਬਾਂ ਨਾਲ ਧੱਕਾ ਕਰਨਾ Zomato ਵਾਲਿਆਂ ਨਾਲ ਸਹੀ ਗਏ ਨਾਲ ਧੱਕਾ ਕਰਨਾ ਇਕਾ ਪੰਜਾਬ ਪੁਲਿਸ ਚਲਾਨ ਪੁਲਸ ਰਹਿ ਗਈ ਆ ਇਹਨਾਂ ਨੇ ਨਸ਼ਾ ਕ੍ਰਾਈਮ ਕੁਝ ਨਹੀਂ ਦੇਖਣਾ ਇਹ ਸਿਰਫ ਆਮ ਆਦੀ ਪਾਰਟੀ ਦੀ ਇਹਨਾਂ ਨੂੰ ਸ਼ਾਇਦ ਸੀ ਚਲਾਨ ਕਰੋ ਲੋਕਾਂ ਨੂੰ ਠੱਗੋ ਆਪਣੇ ਘਰ ਭਰ ਲੋ ਬਸ ਇਸ ਕਰਕੇ ਬੀਜੇਪੀ ਜਦੋਂ ਆਊਗੀ ਬਹੁਤ ਕੁਝ ਪੰਜਾਬ ਚ ਸੁਧਾਰ ਹੋਊਗਾ ਵਾਇਗਰੂ ਦੀ ਬਹੁ ਮੇਰ ਹੋਊਗੀ